ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਹੀ ਸੋਹਣੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸਾਰੇ ਪਾਰਟੀ ਵੀਅਰ ਸੂਟ ਆਉਣਗੇ ਜੀ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਪਿਓਰ ਔਰਗੈਂਜ਼ਾ ਦੇ ਸੂਟ ਹੈ ਜੀ। ਸਾਰਾ ਬੇਸ ਔਰਗੈਂਜ਼ਾ ਦਾ ਹੋਊਗਾ ਜੀ, ਉੱਪਰ ਫੁੱਲ ਹੈਵੀ ਹੈਂਡ ਵਰਕ ਹੋਊਗਾ ਜੀ। ਪਾਰਟੀ ਵੀਅਰ ਕਲੈਕਸ਼ਨ ਹੈ ਜੀ। ਫੋਰ ਸਾਈਡ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਊਗੀ ਜੀ। ਇਹ ਵਾਲਾ ਸੂਟ ਵੀ ਵਿਸਕੋਸ ਦਾ ਫੈਬਰਿਕ ਆਊਗਾ ਜੀ। ਪੇਂਟ ਦੇ ਉੱਪਰ ਹਾਈਲਾਈਟ ਕੀਤਾ ਜੀ ਹੈਂਡ ਵਰਕ ਦੇ ਨਾਲ। ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਤੇ ਪਿਓਰ ਦਾ ਦੁਪੱਟਾ ਆਊਗਾ ਜੀ। ਪੂਰਾ ਹੈਂਡ ਪੇਂਟਡ, ਉੱਪਰ ਵਰਕ ਕੀਤਾ ਜੀ, ਹੈਂਡ ਵਰਕ। ਬਹੁਤ ਸੋਹਣੇ ਪਾਰਟੀ ਵੀਅਰ ਸੂਟ ਆਉਣਗੇ ਜੀ। ਸਾਰਿਆਂ ਦੇ ਰੇਟ ਉੱਪਰ ਲਿਖੇ ਹੋਏ ਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਬਨਾਰਸੀ ਦੇ। ਪਿਓਰ ਬਨਾਰਸੀ ਸਿਲਕ ਆਊਗੀ ਜੀ, 100% ਪਿਓਰ ਬਨਾਰਸੀ ਸਿਲਕ ਹੈ ਜੀ। ਨਾਲ ਪਲੇਨ ਬਾਟਮ ਹੈ ਬਹੁਤ ਸੋਹਣੀ ਜੀ, ਨਾਲ ਪਿਓਰ ਬਨਾਰਸੀ ਦੁਪੱਟਾ ਮਿਲੂਗਾ ਜੀ ਤੁਹਾਨੂੰ। ਰੰਗ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਕਲਰ ਹੈ ਜੀ। ਬਹੁਤ ਸੋਹਣਾ ਇਹਨਾਂ ਦਾ ਫੈਬਰਿਕ ਹੈ, ਪਿਓਰ ਦਾ ਫੈਬਰਿਕ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਆਊਗਾ ਜੀ। ਲਾਈਨਿੰਗ ਲੱਗ ਕੇ ਬਣੂਗਾ ਜੀ ਤੇ ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ। 100% ਪਿਓਰ ਦੀ ਕੁਆਲਿਟੀ ਆਊਗੀ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹਨਾਂ ਦੇ ਕਲਰ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ ਤੇ ਬਹੁਤ ਹੀ ਪਿਆਰੇ ਪਿਆਰੇ ਜੇ ਇਹਨਾਂ ਦੇ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੇ ਪਿਆਰੇ ਜੇ ਕਲਰ ਹੈ ਜੀ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਤੁਹਾਨੂੰ ਇਹਦੇ 'ਚ ਮਿਲ ਜਾਣਗੇ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣੇ ਪਿਆਰੇ ਇਹਨਾਂ ਦੇ ਸ਼ੇਡ ਆਉਂਦੇ ਆ ਜੀ, ਕਿਉਂਕਿ ਇਹ ਕੱਪੜਾ ਪਿਓਰ ਬਨਾਰਸੀ 'ਚ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਕਰੇਬ ਦੇ ਫੈਬਰਿਕ 'ਚ। ਕਰੇਬ ਦੀ ਸ਼ਰਟ ਆਊਗੀ, ਕਰੇਬ ਦੀ ਬਾਟਮ ਆਊਗੀ ਜੀ, ਨਾਲ ਚਿਨੌਨ ਦਾ ਦੁਪੱਟਾ ਆਊਗਾ। ਬਹੁਤ ਸੋਹਣਾ ਇਹ ਸੂਟ ਹੈ ਜੀ। ਬਹੁਤ ਹੀ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ ਜੀ ਇਹਨਾਂ ਦੇ ਉੱਪਰ। ਇਹ ਵਾਲੇ ਬਹੁਤ ਹੀ ਡਿਮਾਂਡਿੰਗ ਫੈਬਰਿਕ ਹੈ ਜੀ, ਰਾਜਾ ਰਾਣੀ ਵਾਲੇ ਪ੍ਰਿੰਟ ਹੈ ਜੀ। ਇਹ ਕਰੇਬ ਦੀ ਸ਼ਰਟ ਆਊਗੀ ਜੀ, ਉਪਾਡਾ ਸਿਲਕ ਦੀ ਬਾਟਮ ਆਊਗੀ ਜੀ, ਨਾਲ ਪਿਓਰ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ ਆਊਗਾ ਜੀ। ਬਹੁਤ ਹੀ ਜ਼ਿਆਦਾ ਇਹ ਟਰੈਂਡਿੰਗ ਦੇ ਵਿੱਚ ਹੈਗਾ ਜੀ ਆਰਟੀਕਲ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਪ੍ਰਿੰਟ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਹੈ। ਪਾਰਟੀ ਵੀਅਰ ਕਲੈਕਸ਼ਨ ਆ ਜੂਗੀ ਜੀ। ਇਹ ਵਾਲੇ ਸੂਟ ਆਉਣਗੇ ਜੀ ਜਿੰਮੀ ਚੂ ਫੈਬਰਿਕ ਤੇ ਹੈਂਡ ਵਰਕ ਹੈ ਜੀ। ਦੁਪੱਟੇ ਤੇ ਵੀ ਤੁਹਾਨੂੰ ਫੋਰ ਸਾਈਡ ਹੈਂਡ ਵਰਕ ਮਿਲੂਗਾ ਜੀ। ਸ਼ਰਟ ਦੇ ਵੀ ਉੱਪਰ ਤੁਹਾਨੂੰ ਫੁੱਲ ਹੈਵੀ ਹੈਂਡ ਵਰਕ ਮਿਲੂਗਾ ਜੀ, ਨਾਲ ਸਿਲਕ ਦੀ ਬਾਟਮ ਆਊਗੀ ਜੀ ਪਲੇਨ। ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਹੈਵੀ ਲੁੱਕ ਦੇ ਇਹ ਸੂਟ ਹੈ। ਪੂਰੀ ਪਾਰਟੀ ਵੀਅਰ ਕਲੈਕਸ਼ਨ ਹੈ, ਸਾਰਾ ਹੈਂਡ ਵਰਕ ਦਾ ਇਹ ਪੀਸ ਬਣਿਆ ਹੋਇਆ ਹੈ ਜੀ। ਤੇ ਇਹ ਵਾਲੇ ਸੂਟ ਆਉਣਗੇ ਜੀ ਪੰਚਮ ਸਿਲਕ ਦੇ, ਨਾਲ ਪਲੇਨ ਬਾਟਮ ਆਊਗੀ। ਜਿਹੜਾ ਵੀ ਸੂਟ ਜਿਹੜੀ ਵੀ ਭੈਣ ਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ ਜੀ। SK ਦੀ ਕੁਆਲਿਟੀ ਆਊਗੀ ਜੀ।
ਕੱਪੜੇ ਦੀ, ਰੰਗ ਡਿਜ਼ਾਈਨ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਹਾਈ ਕੁਆਲਿਟੀ ਦਾ ਫੈਬਰਿਕ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ ਤੇ ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਹ ਵਾਲੇ ਸੂਟ ਬਨਾਰਸੀ ਆਉਣਗੇ ਜੀ, ਐਸਕੇ ਬ੍ਰਾਂਡ ਦੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ, ਸਾਰਿਆਂ ਦੇ ਰੇਟ ਨਾਲ ਪਾਏ ਹੁੰਦੇ ਆ ਜੀ। ਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ।